ਦਰਬਾਰ ਸਾਹਿਬ ਦੇ ਬਾਹਰ ਨਰਾਇਣ ਸਿੰਘ ਚੌੜਾ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਕੀਤੀ ਗਈ ਹਮਲੇ ਦੀ ਕੋਸ਼ਿਸ਼ ਤੋਂ ਬਾਅਦ ਨਰਾਇਣ ਸਿੰਘ ਚੌੜਾ ਦੀ ਅਕਾਲੀ ਆਗੂ ਵੱਲੋਂ ਦਸਤਾਰ ਲਾਹੀ ਗਈ ਸੀ, ਜਿਸ ਦੇ ਰੋਸ ਵਜੋਂ ਅੱਜ ਦਲ ਖਾਲਸਾ ਦਾ ਇੱਕ ਵਫਦ ਮੰਗ ਪੱਤਰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰ ਪਹੁੰਚਿਆ, ਪਰ ਅਕਾਲ ਤਖਤ ਸਾਹਿਬ ਦੇ ਸਕੱਤਰੇ ਤੇ ਤਾਲਾ ਲੱਗਾ ਹੋਣ ਕਰਕੇ ਮਜਬੂਰਨ ਦਲ ਖਾਲਸਾ ਦੇ ਵਫਦ ਨੇ ਆਪਣਾ ਮੰਗ ਪੱਤਰ ਬਾਹਰ ਦੀਵਾਰ ਤੇ ਹੀ ਚਿਪਕਾਉਣਾ ਪਿਆ। ਦਲ ਖਾਲਸਾ ਦੇ ਵਰਕਿੰਗ ਪ੍ਰਧਾਨ ਪਰਮਜੀਤ ਸਿੰਘ ਮੰਡ ਨੇ ਸਵਾਲ ਚੁੱਕਿਆ ਹੈ ਕਿ ਨਰਾਇਣ ਸਿੰਘ ਚੌੜਾ ਨੂੰ ਸੁਭਾਵਿਕ ਹੈ ਸਜ਼ਾ ਹੋਵੇਗੀ, ਪਰ ਕੀ ਅਕਾਲੀ ਆਗੂ ਵੱਲੋਂ ਉਸ ਦੀ ਪੱਗ ਲਾਹੁਣਾ ਜਾਇਜ਼ ਹੈ? ਉਹਨਾਂ ਕਿਹਾ, ਨਰਾਇਣ ਸਿੰਘ ਚੌੜਾ ਦੀ ਪੱਗ ਜਾਣਬੁੱਝ ਕੇ ਲਾਹੀ ਗਈ ਹੈ। ਉਹਨਾਂ ਉਮੀਦ ਜਤਾਈ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ 'ਚ ਜਲਦ ਅਕਾਲੀ ਦਲ ਦੇ ਆਗੂ ਦੀ ਇਸ ਕਾਰਵਾਈ ਤੇ ਜਲਦੀ ਕੋਈ ਐਕਸ਼ਨ ਲਿਆ ਜਾਵੇਗਾ।
ਪਹੁੰਚੇ ਜੇ ਮੰਗ।
ਚੌੜੇ ਦੀ ਪੱਗ ਦਾ ਹੈ।
ਜੀ।
ਇਸ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਕਿ ਉਹਨਾਂ ਨੇ ਕਿੱਥੇ ਐਕਸ਼ਨ ਕਿਉਂ ਲਿਆ, ਇਹਦੇ ਬਾਰੇ ਭਾਈ ਨਰਾਇਣ ਸਿੰਘ ਚੌੜਾ ਦੱਸਣ।
ਜੀ।
ਜੋ ਉਹਨਾਂ ਨੇ ਕੀਤਾ, ਪੁਲਿਸ ਪ੍ਰਸ਼ਾਸਨ ਨੇ ਉਹਦੇ ਤੇ ਕਾਨੂੰਨੀ ਕਾਰਵਾਈ ਕਰਨੀ ਹੈ ਔਰ ਹੋ ਵੀ ਰਹੀ ਹੈ, ਰਿਮਾਂਡ ਵੀ ਲੈ ਲਿਆ ਗਿਆ ਹੈ, ਸਜ਼ਾਵਾਂ ਵੀ ਹੋਣਗੀਆਂ।
ਜੀ। ਜੀ। ਜੀ।
ਪਰ ਸਾਡਾ ਇੱਕ ਸਵਾਲ ਆ ਕਿ ਜਿਹੜੀ ਇੱਕ ਅਕਾਲੀ ਦਲ ਦੇ ਯੂਥ ਆਗੂ ਵੱਲੋਂ ਜਸਪ੍ਰੀਤ ਰਾਣੇ ਵੱਲੋਂ ਪਿੱਛੋਂ ਆ ਕੇ ਜਾਣਬੁੱਝ ਕੇ ਉਹਦੀ ਪੱਗ ਲਾਹੀ ਗਈ ਆ, ਕੀ ਉਹ ਜਾਇਜ਼ ਆ?
ਜੀ। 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 ਹੂੰ।
ਇਹ ਲੜਾਈ ਦੇ ਵਿੱਚ ਪੱਗ ਨਹੀਂ ਲੱਥੀ, ਜਾਣਬੁੱਝ ਕੇ ਲਾਹੀ ਗਈ ਆ। ਉਹ ਰੰਜ ਲੈ ਕੇ ਅਸੀਂ ਅਕਾਲ ਤਖਤ ਸਾਹਿਬ ਤੇ ਪਹੁੰਚੇ ਆ।
ਜੀ।
ਉਮੀਦ ਕਰਦੇ ਹਾਂ ਕਿ ਬਹੁਤ ਜਲਦ ਅਕਾਲ ਤਖਤ ਸਾਹਿਬ ਇਹਦੇ ਉੱਤੇ ਕੋਈ ਫੈਸਲਾ ਲਏਗਾ, ਜੇ ਨਹੀਂ ਤੇ ਮਜਬੂਰਨ ਪੰਥ ਨੂੰ ਕੋਈ ਫੈਸਲਾ ਲੈਣਾ।
ਜੀ। ਪਰ ਤੁਹਾਡਾ ਤਾਂ ਮੰਗ ਪੱਤਰ ਤੱਕ ਨਹੀਂ ਸਵੀਕਾਰ ਕੀਤਾ ਗਿਆ, ਦੋਨੇ ਪਾਸੇ ਤੁਸੀਂ ਗਏ ਜੇ।
ਮੈਂ ਉਹੀ ਇਹਦੇ ਬਾਰੇ ਮੈਂ ਪਹਿਲਾਂ ਹੀ ਬੋਲ ਚੁੱਕਿਆ, ਐਡਮਿਨਿਸਟ੍ਰੇਸ਼ਨ ਬੁਰੀ ਤਰ੍ਹਾਂ ਫੇਲ ਹੋਈ ਪਈ ਆ ਅਕਾਲ ਤਖਤ ਸਾਹਿਬ।
ਜੀ।
ਕੋਈ ਬੰਦਾ ਨਹੀਂ ਸਕੱਤਰੇਤ ਦੇ ਉੱਤੇ, ਕੋਈ ਸੈਕਿੰਡ ਇਨ ਕਮਾਂਡ ਨਹੀਂ।
ਜੀ।
ਸਿੰਘ ਸਾਹਿਬਾਨ ਨੂੰ ਕੰਮ ਪੈ ਸਕਦੇ ਨੇ, ਰੁਝੇਵੇਂ ਨੇ, ਅਸੀਂ ਉਹਨਾਂ ਦਾ ਆਦਰ ਮਾਣ ਸਤਿਕਾਰ ਕਰਦੇ, ਉਹਨਾਂ ਨੂੰ ਜਾਣਾ ਵੀ ਚਾਹੀਦਾ ਸਭ ਥਾਵਾਂ ਤੇ।
ਜੀ।
ਪਰ ਕੋਈ ਦੂਸਰਾ ਤੀਸਰਾ ਬੰਦਾ ਨਹੀਂ ਮਗਰ ਜਿਹੜਾ ਆਏ ਗਏ ਬੰਦੇ ਦੀ ਅਕਾਲ ਤਖਤ ਸਾਹਿਬ ਤੇ ਸੁਣਵਾਈ ਹੋ ਸਕੇ।
ਜੀ।
ਇੱਕ ਪਾਸੇ ਤਾਂ ਅਸੀਂ ਇਹ ਦੁਨੀਆ ਦੇ ਵਿੱਚ ਪ੍ਰਚਾਰਦੇ ਹਾਂ ਕਿ ਸਿੱਖਾਂ ਦੇ ਹਰ ਮਸਲੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਹੋਣੇ ਚਾਹੀਦੇ ਤੇ ਸਰਵਉੱਚ ਹੋਣਾ ਚਾਹੀਦਾ।
ਜੀ।
ਕਦੀ ਤੁਸੀਂ ਵੇਖੀ ਕਿ ਸਰਵਉੱਚ ਸੰਸਥਾ ਹੋਵੇ ਤੇ ਸੰਸਥਾ ਦੇ ਉੱਤੇ ਕੋਈ ਬੰਦਾ ਹੀ ਨਾ ਹੋਵੇ?
ਹੂੰ।
ਇਹ ਬਹਾਨੇ ਸਭ, ਮਤਲਬ ਐਡਮਿਨਿਸਟ੍ਰੇਸ਼ਨ ਦੇ ਉੱਤੇ ਸਵਾਲ ਆ, ਤੇ ਇਸ ਮਜਬੂਰਨ ਵਾਸਤੇ ਸਾਨੂੰ ਅੱਜ ਇੱਥੇ ਚੇਪ ਕੇ ਜਾਣਾ ਪਿਆ।
ਕੀ ਲੱਗਦਾ ਕਿ ਕੱਲ੍ਹ ਤੱਕ ਜਿਹੜਾ ਤੁਹਾਡਾ ਮੰਗ ਪੱਤਰ ਆ ਉੱਥੇ ਚਿਪਕਿਆ ਰਹਿ ਸਕਦਾ ਹੈ?
ਰਹਿ ਜਾਏਗਾ ਤੇ ਸ਼ਾਇਦ ਕੋਈ ਪੜ੍ਹ ਵੀ ਲਵੇ, ਜੇ ਨਾ ਰਿਹਾ ਤਾਂ ਵੀ ਇਹ ਪੜ੍ਹ ਲੈਣਗੇ, ਦੋਵਾਂ ਦੇ ਵਿੱਚ ਸਾਡਾ ਮੈਸੇਜ ਪਹੁੰਚ ਜਾਏਗਾ।
ਜੀ।
ਪਰ ਮੈਨੂੰ ਇਹਦੀ ਆਸ ਬਹੁਤ ਘੱਟ ਹੈ ਕਿ ਕੱਲ੍ਹ ਤੱਕ ਚਿਪਕਿਆ ਰਹਿ ਜੇ, ਕਿਉਂਕਿ ਫਿਰ ਹੁਣ ਝੱਟ ਦੇਣੀ ਮੈਸੇਜ ਪਹੁੰਚ ਗਿਆ ਹੋਣਾ ਤੇ ਕੋਈ ਨਾ ਕੋਈ ਘੰਟੇ 'ਚ ਆਇਆ ਲਿਓ।
ਜੀ। ਜੀ।
ਪਰ ਜੇ ਕਈ ਵਾਰੀ ਆਂਦੇ ਥੋੜ੍ਹੇ ਚਾਂਸਸ ਵੀ ਸੱਚ ਹੋ ਨਿਬੜਦੇ ਹੁੰਦੇ, ਹੋ ਸਕਦਾ ਕੱਲ੍ਹ ਤੱਕ ਲੱਗਾ ਵੀ ਰਹਿ ਜੇ।
ਜੀ।
ਤੇ ਜੇ ਕੱਲ੍ਹ ਨੂੰ ਆ ਕੇ ਦਫ਼ਤਰ ਖੋਲ੍ਹਣ ਤੇ ਸਾਡਾ ਇਹ ਮੰਗ ਪੱਤਰ ਲੈ ਲੈਣ, ਤੇ ਅੱਗੇ ਤੋਂ ਸਾਡਾ ਸੁਝਾਅ ਆ ਕਿ ਭਾਈ ਜੇ ਤੁਹਾਨੂੰ ਛੁੱਟੀ ਹੁੰਦੀ ਆ, ਤੁਸੀਂ ਇੱਥੇ ਨਹੀਂ ਬਹਿਣਾ ਹੁੰਦਾ, ਤੇ ਕੋਈ ਨਾ ਕੋਈ ਇੱਕ ਅੱਧਾ ਜ਼ਿੰਮੇਵਾਰ ਬੰਦਾ ਇੱਥੇ ਬਹਾਲ ਕੇ ਜਾਇਆ ਕਰੋ ਜਿਹੜਾ ਆਈ ਗਈ ਸੰਗਤ ਨੂੰ ਜਵਾਬਦੇਹ ਹੋ ਸਕੇ ਅਕਾਲ ਤਖਤ ਦੇ ਵਿੱਚ।
ਜੀ। ਮਨ ਜੀ, SGPC member ਆਏ ਸੀ, ਉਹਨਾਂ ਨੇ ਮੰਗ ਪੱਤਰ ਦਿੱਤਾ, ਉਹਨਾਂ ਨੇ ਕਿਹਾ ਕਿ ਇਹ ਹਮਲਾ 84 ਦੀ ਯਾਦ ਦਿਵਾਉਂਦਾ ਹੈ। ਦੂਜੇ ਪਾਸੇ ਉਹਨਾਂ ਨੇ ਕਿਹਾ ਜੋ ਪੱਗ ਉਤਰੀ ਹੈ ਉਹਦੇ ਲਈ 9 ਦਸੰਬਰ ਨੂੰ ਜੋ ਅੰਤਰਿਮ ਕਮੇਟੀ ਦੀ ਮੀਟਿੰਗ ਰੱਖੀ ਗਈ ਉਹਦੇ 'ਚ ਫੈਸਲਾ ਲਿੱਤਾ ਜਾਏਗਾ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਇਸ ਦੋਨੇ ਬਿਆਨਾਂ ਨੂੰ?
9 ਤਰੀਕ ਤੱਕ ਦਾ ਜੇ ਇਹਨਾਂ ਨੇ ਜ਼ਿੰਮੇਵਾਰ ਸੱਜਣਾ ਨੇ ਫੈਸਲਾ ਲਿਆ ਆਪਣੇ ਹੱਥ ਦੇ ਵਿੱਚ, ਅਸੀਂ 9 ਤਰੀਕ ਦੀ ਉਡੀਕ ਕਰਾਂਗੇ।
ਜੀ। ਜੀ।
ਜੇ ਨਾ ਹੋਇਆ ਤੇ 10 ਤਰੀਕ ਨੂੰ ਅਗਲਾ ਪ੍ਰੋਗਰਾਮ ਦੱਸਿਆ ਜਾਏਗਾ ਕੌਮ ਨੂੰ ਵੀ ਇਹਦੇ ਬਾਰੇ ਕੀ ਹੋਏਗਾ। ਇਹਨੂੰ ਕੋਈ ਛੋਟਾ ਮੋਟਾ ਐਕਸ਼ਨ ਨਾ ਲਿਆ ਜਾਵੇ ਵੀ ਰਾਹ ਜਾਂਦੇ ਕਿਸੇ ਸਿੱਖ ਦੀ ਉੱਦਾਂ ਹੀ ਕਿਤੇ ਧੱਕਾ ਵੱਜਿਆ, ਪੱਗ ਲੱਥ ਗਈ।
ਜੀ।
ਇੱਕ ਪਿਛਲੇ 50 ਸਾਲ ਤੋਂ ਖਾਲਿਸਤਾਨ ਦੀ ਵਿਚਾਰਧਾਰਾ ਤੇ ਦ੍ਰਿੜ ਹੋ ਕੇ ਲੜ ਰਹੇ ਪੰਥਕ ਬੰਦੇ ਦੀ ਪੱਗ ਲੱਥੀ ਹੈ।
ਜੀ।
ਸੋ ਇਹਨੂੰ ਅਸੀਂ ਇੱਦਾਂ ਹੀ ਨਹੀਂ ਜਾਣ ਦੇਵਾਂਗੇ।
ਜੀ।
ਉਹ ਵੀ ਲੜਾਈ 'ਚ ਨਹੀਂ, ਬਾਹਾਂ ਫੜੀਆਂ ਬੰਦੇ ਦੀਆਂ, ਧੌਣ ਫੜੀ ਬੰਦੇ ਦੀ, ਮਗਰੋਂ ਆ ਕੇ ਤੁਸੀਂ ਉੱਤੇ ਹਮਲਾ ਕਰ ਰਹੇ ਹੋ।
ਲੇਕਿਨ
ਵੱਡੇ ਸੂਰਬੀਰ ਹੋ ਜੇ ਤੇ ਸਾਹਮਣੇ ਹੋ ਕੇ ਟੱਕਰ ਦਿਓ।
ਜੀ।
ਪਰ ਅਗਲੀ ਗੱਲ ਜਿਹੜੀ ਤੁਸੀਂ ਕਹੀ ਕਿ 84 ਦੀ ਯਾਦ ਦਵਾਤੀ, 84 ਦੇ ਵਿੱਚ ਜਿਹੜੇ ਇੱਥੇ ਆ ਕੇ ਜੋ ਕੁਝ ਹੋਇਆ ਸੀ ਉਹ ਸਾਨੂੰ ਪਤਾ ਆ।
ਜੀ। ਜੀ।
ਉਹ ਗੋਲੀ ਕਿਹਦੇ ਵੱਲੋਂ ਚਲਾਈ ਗਈ ਤੇ ਕਿਹਦੇ ਵੱਲ ਚੱਲੀ ਇਹ ਵੀ ਸਾਨੂੰ ਪਤਾ ਆ।
ਜੀ।
ਇੱਥੇ ਗੋਲੀ ਕਿਹਦੇ ਵੱਲੋਂ ਤੇ ਕਿਹਦੇ ਵੱਲ ਚੱਲੀ ਆ ਇਹ ਵੀ ਪਤਾ ਹੋਣਾ ਚਾਹੀਦਾ।
ਜੀ।
ਉਦੋਂ ਗੋਲੀ ਚੱਲੀ ਸੀ ਜਿਹੜੇ ਹੱਕਾਂ ਦੇ ਲਈ ਲੜਦੇ ਪਏ ਸੀ ਉਹਨਾਂ ਵੱਲ।
ਜੀ।
ਉਦੋਂ ਗੋਲੀ ਚਲਾਈ ਗਈ ਸੀ ਇੰਡੀਅਨ ਸਟੇਟ ਵੱਲੋਂ ਅਕਾਲ ਤਖਤ ਸਾਹਿਬ ਵੱਲ।
ਜੀ।
ਹੁਣ ਗੋਲੀ ਚੱਲੀ ਏ ਉਸ ਬੰਦੇ ਵੱਲ ਜਿਹੜਾ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਮੰਨ ਕੇ ਗਿਆ ਆ ਕਿ ਅਸੀਂ ਉਹਨਾਂ ਦੇ ਵਿੱਚ ਭਾਗੀਦਾਰ ਹੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ।
ਜੀ।
ਤੇ ਤੁਹਾਨੂੰ ਇਹ 84 ਦਿਖਦੀ? ਇੱਕ ਪਾਸੇ ਹੱਕਾਂ ਲਈ ਲੜਨ ਵਾਲੇ ਬੰਦਿਆਂ ਦੇ ਉੱਤੇ ਗੋਲੀਆਂ ਚੱਲੀਆਂ ਤੇ ਦੂਜੇ ਪਾਸੇ ਇੱਕ ਤਨਖਾਹੀਆ ਬੰਦਾ ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਉਣ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹ ਭੂਮਿਕਾ ਮੰਨੇ ਨੇ ਆਪਣੀ, ਤੇ ਉਹਦੇ ਤੇ ਗੋਲੀ ਚੱਲੀ ਹੈ, 84 ਦਿਖਦੀ?
ਜੀ। ਜੀ।
ਜੇ 84 ਹੈ ਤੇ ਫਿਰ ਸਾਡੇ ਸਿਧਾਂਤ ਦਾ, ਸਾਡੀ ਸਮਝ ਦਾ ਜਨਾਜ਼ਾ ਨਿਕਲ ਚੁੱਕਿਆ।
ਲੇਕਿਨ ਬਿਕਰਮ ਸਿੰਘ ਮਜੀਠੀਆ ਦਾ ਕਹਿਣਾ ਹੈ ਮੈਂ ਨਰਾਇਣ ਸਿੰਘ ਚੌੜੇ ਨੂੰ ਸਿੱਖ ਹੀ ਨਹੀਂ ਮੰਨਦਾ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਬਾਹਰ ਜਾ ਕੇ ਗੋਲੀ ਚਲਾਤੀ।
ਕੌਣ ਕਹਿੰਦਾ?
ਬਿਕਰਮ ਸਿੰਘ ਮਜੀਠੀਆ।
ਬਿਕਰਮਜੀਤ ਸਿੰਘ ਮਜੀਠੀਆ ਆਪ ਕਿੱਡੇ ਸਿੱਖ ਨੇ ਫਿਰ ਇਸ ਹਿਸਾਬ ਨਾਲ ਵੇਖ ਜਾਣ।
ਜੀ।
ਤੁਸੀਂ, ਮੈਂ ਫੇਰ ਕਹਿ ਰਿਹਾ, ਵੇਖੋ ਸਿੱਖੀ ਦੇ ਉੱਤੇ ਸਵਾਲ ਨਹੀਂ ਕਿਸੇ ਦੇ ਉੱਤੇ ਕਰਨਾ ਚਾਹੀਦਾ। ਹੋ ਸਕਦਾ ਨਿੱਜੀ ਸਿੱਖ ਬਿਕਰਮਜੀਤ ਸਿੰਘ ਮਜੀਠੀਆ ਕਿੱਡੇ ਕੁ ਵੱਡੇ ਸਿੱਖ ਹੋਣ, ਪਰ ਇਹ ਸਿੱਖੀ ਉਦਣ ਕਿਉਂ ਨਾ ਜਾਗੀ ਜਿੱਦਣ ਬਰਗਾੜੀ ਦੇ ਵਿੱਚ ਸਿੰਘ ਗੋਲੀਆਂ ਮਾਰ ਕੇ ਸ਼ਹੀਦ ਕੀਤੇ?
ਜੀ। ਜੀ।
ਇਹ ਸਿੱਖੀ ਉਦਣ ਕਿਉਂ ਨਾ ਜਾਗੀ ਮਜੀਠੀਆ ਸਾਹਿਬ ਜਿੱਦਣ ਚੌੜ ਸਿੱਧਵਾਂ ਦੇ ਵਿੱਚ ਤੁਹਾਡੀ ਜਿਹੜੀ ਸਰਕਾਰ ਸੀ ਉਹਨੇ ਗੋਲੀਆਂ ਚਲਾ ਕੇ ਸਿੰਘ ਸ਼ਹੀਦ ਕੀਤਾ ਹੈ?
ਜੀ।
ਦੋਵੇਂ ਮਸਲੇ ਗੁਰੂ ਗ੍ਰੰਥ ਸਾਹਿਬ ਦੇ।
ਜੀ।
ਤੇ ਇਹ ਸਿੱਖੀ ਤੁਹਾਡੀ ਉਦਣ ਜਾਗੀ ਜਿੱਦਣ ਸੁਖਬੀਰ ਬਾਦਲ ਤੇ ਆਇਆ? ਇਹ ਸਿੱਖੀ ਨਹੀਂ ਗੀ, ਇਹ ਬਾਦਲੀ।
ਜੀ। ਜੀ। ਹੁਣ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
9 ਤਰੀਕ ਤੱਕ ਇੰਤਜ਼ਾਰ ਕਰਾਂਗੇ। ਜਿਹੜੀ ਤੁਹਾਡੇ ਤੋਂ ਜਾਣਕਾਰੀ ਮਿਲੀ ਹੈ ਕਿ ਉਹਨਾਂ ਨੇ 9 ਤਰੀਕ ਤੱਕ ਦਾ ਸਮਾਂ ਕੀਤਾ ਹੈ ਕਿ ਅਸੀਂ 9 ਤਰੀਕ ਤੇ ਇਹਦੇ ਬਾਰੇ ਫੈਸਲਾ ਕਰਾਂਗੇ। ਜੇ ਉਦਣ ਇਸ ਬੰਦੇ ਦੇ ਪ੍ਰਤੀ ਕੋਈ ਫੈਸਲਾ ਨਾ ਹੋਇਆ ਤਾਂ ਫਿਰ ਅਗਲਾ ਫੈਸਲਾ ਪੰਥ ਆਪੇ ਉਲੀਕੇਗਾ।
ਠੀਕ ਹੈ
ਲੇਕਿਨ ਰਵਨੀਤ ਸਿੰਘ ਬਿੱਟੂ ਵੱਲੋਂ ਜਿਸ ਤਰ੍ਹਾਂ ਦਾ ਬਿਆਨ ਦਿੱਤਾ ਜਾ ਰਿਹਾ ਹੈ ਕਿ ਅਕਾਲੀ ਦਲ ਇੱਕ ਬੰਨੇ ਬੰਦੀ ਸਿੰਘਾਂ ਨੂੰ ਲੈ ਕੇ ਉਹਨਾਂ ਦੇ ਘਰ ਤੱਕ ਜਾਂਦੇ ਨੇ, ਰਾਜੋਆਣਾ ਦਾ ਉਹਨਾਂ ਸਪੈਸੀਫਿਕ ਨਾਮ ਲਿੱਤਾ ਹੈ, ਉਹ ਕਹਿੰਦੇ ਕਿ ਜੇ ਉਹਨਾਂ ਨੂੰ ਸਨਮਾਨਿਤ ਕਰ ਸਕਦੇ ਤੇ ਨਰਾਇਣ ਸਿੰਘ ਚੌੜਾ ਨੂੰ ਵੀ ਸਨਮਾਨਿਤ ਕਰਨਾ ਚਾਹੀਦਾ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਨੂੰ?
ਇਹ ਸਵਾਲ ਉਹਨਾਂ ਅਕਾਲੀ ਦਲ ਤੇ ਕੀਤਾ, ਅਕਾਲੀ ਦਲ ਜਵਾਬ ਦੇਵੇ।
ਤੁਸੀਂ ਮੰਨਦੇ ਹੋ ਕਿ ਬੰਦੀ ਸਿੰਘਾਂ ਨੂੰ ਲੈ ਕੇ ਫਿਰ ਡਬਲ ਸਟੈਂਡ ਨਜ਼ਰ ਆ ਰਿਹਾ ਅਕਾਲੀ ਦਲ ਦਾ ਜੀ?
ਮੈਂ ਕਹਿ ਰਿਹਾ ਅਕਾਲੀ ਦਲ ਜਵਾਬ ਦੇਵੇ, ਮੈਂ ਅਕਾਲੀ ਦਲ ਦਾ ਸਪੋਕਸਪਰਸਨ ਨਹੀਂ ਹਾਂ।
ਕਹਿਣਾ ਕਿਉਂ ਇਸ ਨੂੰ ਇੱਥੇ ਚਿਪਕਾਇਆ ਗਿਆ?
ਚੀਮਾ ਸਾਹਿਬ ਹਰ ਗੱਲ ਦੇ ਉੱਤੇ ਬੈਠੇ ਹੁੰਦੇ ਨੇ ਜਵਾਬ ਦੇਣ ਦੇ ਲਈ, ਤੁਸੀਂ ਉਹਨਾਂ ਤੋਂ ਪੁੱਛੋ। ਕੱਲ੍ਹ ਦਾ ਉਹਨਾਂ ਦੇ ਅੱਗੋਂ ਮਾਈਕ ਨਹੀਂ, ਉਹਨਾਂ ਦੇ ਮੂੰਹ ਨਹੀਂ ਬੰਦ ਹੋ ਰਹੇ ਕੱਲ੍ਹ ਦੇ, ਜਿੱਦਾਂ ਪਤਾ ਨਹੀਂ ਵੀ ਅੰਦਰੋਂ ਗੱਲਾਂ ਨਿਕਲਦੀਆਂ ਆ ਰਹੀਆਂ ਹੁੰਦੀਆਂ। ਤੇ ਫਿਰ ਇਸ ਗੱਲ ਦਾ
ਜੀ।
ਕਮਾਂਡਰ ਸਾਹਿਬ, ਇਸ ਵੇਲੇ ਲਾਈਵ ਸਾਰੀ ਦੁਨੀਆ ਦੇਖ ਰਹੀ ਹੈ, ਇਹ ਜਿਹੜਾ ਮੰਗ ਪੱਤਰ ਇੱਥੇ ਚਿਪਕਾਉਣ ਦਾ ਕੀ ਮਕਸਦ ਹੈ, ਉਹ ਜਾਣਨਾ ਚਾਹੁੰਦਾ ਹਰ ਕੋਈ।
ਜਵਾਬ ਵੀ ਉਹ ਦੇਣ। ਮੰਗ ਪੱਤਰ ਸਾਨੂੰ ਇੱਥੇ ਮਜਬੂਰੀ ਵਸ ਚਿਪਕਾਉਣਾ ਪਿਆ। ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਆਪਣਾ
ਬੜਾ
ਜਦੋਂ ਸਵਾਲ ਪੁੱਛੋਗੇ ਨਾ, ਉਦੋਂ ਹਟ ਜਾਣਗੇ।
ਸੁਨੇਹਾ ਲੈ ਕੇ ਆਏ ਸੀ, ਆਪਣੀ ਮੰਗ ਲੈ ਕੇ ਆਏ
ਆਹੋ
ਸਵਾਲ ਪੁੱਛੋਗੇ,
ਸੀ, ਜਿਹੜੀ ਭਾਈ ਨਰਾਇਣ ਸਿੰਘ ਚੌੜਾ ਦੀ ਪੱਗ ਅਕਾਲੀ ਆਗੂ ਵੱਲੋਂ ਲਾਹੀ ਗਈ ਹੈ
ਆਹੋ, ਸਵਾਲ ਹੁਣ ਖਤਮ ਹੋ ਗਿਆ ਤੇ ਪਿੱਛੇ ਕਰੂੰਗਾ।
ਸਵਾਲ ਖਤਮ ਹੋ ਲੈਂਦੇ ਨਾ।
ਨੌਜਵਾਨ ਵੱਲੋਂ, ਉਹਦੇ।